ਇਸ ਹਰ ਸਬਡਿਵੀਜ਼ਨ ਪੱਧਰ ਤੇ ਰੈਗੂਲਰਲੀ ਕੀਤੀਆਂ ਜਾ ਰਹੀਆਂ ਨੇ ਅੱਜ ਇਸ ਵਿਸ਼ਾਲ 플ੈਗ ਮਾਰਚ ਦੇ ਮਾਧਿਅਮ ਨਾਲ ਮੈਂ ਐਸਐਸਪੀ ਸੰਘਰੂਰ ਸਾਰੇ ਸੰਘਰੂਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਵਾਂਗੇ ਅਸੀਂ ਪੂਰੇ ਤਿਆਰ ਹਾਂ ਤੇ ਅੱਜ ਅਸੀਂ ਆਪਣੀ ਪੂਰੀ ਪੁਲਿਸ ਫੋਰਸ ਦੇ ਨਾਲ ਇੱਕ ਮੈਸਿਵ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਨੂੰ ਜਾਰੀ ਰੱਖਾਂਗੇ ਹਾਲਾਤ ਸਰ ਕਹੇ ਜੇ ਨੇ ਜ਼ਿਲ੍ਹਾ ਸੰਘਰੂਰ ਬਿਲਕੁਲ ਠੀਕ ਨੇ ਨਾਲੇ ਜਿਹੜੇ ਵੀ ਸਾਡੇ ਇਲੈਕਸ਼ਨ ਕਮਿਸ਼ਨ ਦੇ ਦਿੱਤੇ ਹੋਏ ਪੈਰਾਮੀਟਰਸ ਹੈ ਉਸ ਤੇ ਸਾਡੀ ਬਿਲਕੁਲ ਵਧੀਆ ਪ੍ਰੋਗਰੈਸ ਚੱਲ ਰਹੀ ਹੈ ਸਾਡੇ ਨਾਲ ਜਿਹੜੀ ਇੱਕ ਆਈਟੀ ਬੀਪੀ ਦੀ ਪੈਰਾਮਿਲਟਰੀ ਕੰਪਨੀ ਆਈ ਹੈਗੀ ਉਹ ਵੀ ਬੜੇ ਮੁਸਤੈਦ ਤੇ ਹੋ ਕੇ ਤੇ ਸਹੀ ਢੰਗ ਨਾਲ ਆਪਣੀ ਕਾਰਗੁਜ਼ਾਰੀ ਸਾਡੇ ਸਾਹਮਣੇ ਲਗਾਤਾਰ ਪ੍ਰਗਟ ਕਰ ਰਹੇ ਨੇ ਸਰ ਬੂਟਰਨ ਕੀ ਅਪੀਲ ਕਰਨ ਕਹੂੰਗਾ ਮੈਂ ਸਿਰਫ ਇਹ ਹੀ ਅਪੀਲ ਕਰਾਂਗਾ ਕਿ ਤੁਹਾਨੂੰ ਕੋਈ ਵੀ ਡਰ ਦੇ ਵਿੱਚ ਆ ਕੇ ਜਾਂ ਫਿਰ ਕਿਸੇ ਵੀ ਐਜ ਫੀਅਰ ਵਿੱਚ ਆ ਕੇ ਤੁਹਾਨੂੰ ਆਪਣੀ ਰਹਿੰਦੀ ضرورت ਨਹੀਂ ਹੈ ਜੇ ਤੁਹਾਨੂੰ ਕੋਈ ਵੀ ਦਿੱਕਤ ਆਏ ਤਾਂ ਸਾਡੇ ਜੋ ਐਮ ਸੀ ਸੀ ਦੀ ਗਾਈਡਲਾਈਨਸ ਹੈ ਉਹਦੇ ਮੁਤਾਬਿਕ ਤੁਸੀਂ ਸਾਨੂੰ ਕੰਪਲੇਨ ਵੀ ਕਰ ਸਕਦੇ ਹੋ ਤੇ ਅਸੀਂ ਸੰਗਰੂਰ ਪੁਲਿਸ ਬਿਲਕੁਲ ਬਿਹਤਰੀਨ ਢੰਗ ਨਾਲ ਇਹ ਇਲੈਕਸ਼ਨ ਕਰਵਾਵਾਂਗੇ। ਕੋਈ ਲੱਗਦਾ ਸਰ ਇਹ ਸੰਗਰੂਰ ਸ਼ਹਿਰ ਦੇ ਵਿੱਚ ਹੀ ਬਲੈਕ ਮਾਰਚ ਹੋ ਰਿਹਾ ਜਾ ਅਲੱਗ-ਅਲੱਗ ਜ਼ਿਲ੍ਹੇ ਸੰਗਰੂਰ ਚ ਵੀ ਹੋਏਗਾ। ਇਹ ਪੂਰੇ ਸਟੇਟ ਪੱਧਰੀ ਬਲੈਕ ਮਾਰਚ ਅੱਜ ਕਿਤੇ ਜਾ ਰਹੇ ਨੇ ਹਰ ਜ਼ਿਲ੍ਹੇ ਵਿੱਚ ਹੋਣਗੇ ਤੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਅਸੀਂ ਸਬਡਿਵੀਜ਼ਨ ਵਾਈਜ਼ ਵੀ ਏਰੀਆ ਡੋਮਿਨੇਸ਼ਨ ਕਰਵਾਉਂਦੇ ਰਹੇ ਹਾਂ ਤੇ ਕਰਵਾਉਂਦੇ ਰਵਾਂਗੇ। ਸਰ ਕੋਈ ਨੰਬਰ ਜਾਰ ਜਿਹਦੇ ਨਾਲ ਤੁਹਾਨੂੰ ਸ਼ਿਕਾਇਤ ਕਰ ਸਕਦੇ ਕੋਈ 112 ਹੈਲਪਲਾਈਨ ਨੰਬਰ ਹੈਗਾ ਸਾਡਾ ਤੁਸੀਂ ਕਿਸੇ ਵੀ ਟਾਈਮ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਸਰ ਕਿੰਨੇ ਦਿਨਾਂ ਆਕੇ ਲੱਗਨੇ ਨੇ ਸਾਡੇ 4 ਇੰਟਰ ਸਟੇਟ ਨਾਕੇ ਲੱਗੇ ਨੇ ਤੇ ਹੋਰ ਵੀ ਸ਼ਿਫਟਿੰਗ ਆਕਾ ਬੰਦੀ ਹਰ ਪੁਲਿਸ ਸਟੇਸ਼ਨ ਦੀ ਹਰ ਰੋਜ਼ ਲੱਗਦੀ ਹੈ ਓਕੇ ਸਰ